ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਇੱਕ ਨਵੇਂ ਬਲੌਗ 'ਚ। ਆਪਾਂ ਇਸ ਟਾਈਮ ਖੜੇ ਆ ਪਟਿਆਲੇ ਤੇ ਟਵਾਣਾ ਆਪਣੇ ਨਾਲ ਆ। ਪਟਿਆਲੇ ਲੱਗਿਆ ਹੋਇਆ ਮੇਲਾ ਤੇ ਕਾਰਨੀਵਲ ਇਹ ਦੇਖਣ ਆਏ ਆ। ਆਏ ਹੋਏ ਸੀ ਪਟਿਆਲੇ, ਕੰਮ ਸੀ ਥੋੜਾ ਜਿਹਾ, ਮੈਂ ਕਿਹਾ ਚੱਲ ਇਹ ਵੀ ਦੇਖ ਚੱਲਦੇ ਆ। ਤੇ ਬਲੌਗ 'ਚ ਐਂਡ ਤੱਕ ਬਣੇ ਰਹੋ। ਚੱਲਦੇ ਆ ਅੰਦਰ, ਕਰਦੇ ਆ ਐਂਟਰੀ। ਠੀਕ ਹੈ ਜੀ। ਨਵਜੋਤ ਲੈਣ ਗਿਆ ਟਿਕਟਾਂ ਤੇ ਵੀਹ ਰੁਪਏ ਟਿਕਟ ਹੈ। ਬਾਕੀ ਆ ਹੈਗੀ ਐਂਟਰੀ ਕਾਰਨੀਵਲ ਦੀ ਮੂਹਰੋਂ। ਗੱਲਬਾਤ ਐਂਡ ਬਣਾਈ ਹੋਈ ਆ। ਚੱਲਦੇ ਆ ਅੰਦਰ, ਟਿਕਟ ਲਿਆਵੇ ਟਵਾਣਾ। ਹਾਂ ਹਾਂ ਕੱਟ ਦਿੰਦਾ ਸੀ।
ਚਾਰ ਐਂ ਕਰਕੇ ਘੱਟ ਦੇਣ ਲੱਗਿਆ ਮੈਨੂੰ ਜਾਂਦਾ ਤੂੰ ਪੂਰੇ ਦੇ।
ਚੱਲ ਵੀ ਟਵਾਣਾ ਲਿਆਇਆ ਟਿਕਟ ਤੇ ਚੱਲਦੇ ਆ, ਕਰਦੇ ਆ ਐਂਟਰੀ ਅੰਦਰ। ਕਿੰਨੀ ਦਿੱਤੀ ਆ? ਵੀਹ ਵੀਹ ਦੀ।
ਹਾਂ
ਲਓ ਜੀ, ਕਰ ਲਈ ਐਂਟਰੀ, ਟਿਕਟ ਆਪਾਂ ਦਿਖਾਤੀ। ਚੱਲ ਵੀ ਅੱਜ ਮੇਲਾ ਦੇਖਣਾ ਟਵਾਣੇ ਨਾਲ। ਹਾਂਜੀ ਬਾਈ, ਹਾਂਜੀ। ਤੇ ਬਾਈ ਹੁਣੀ ਪੁੱਛਣ ਦੇ ਨੇ, ਕਹਿੰਦੇ ਬਲੌਗ ਬਣਾ ਰਹੇ ਆ। ਕਰ ਲਈ ਆਪਾਂ ਐਂਟਰੀ ਭਾਈ ਮੇਲੇ 'ਚ। ਤੇ ਇੱਧਰ ਲੱਗੇ ਹੋਏ ਨੇ ਝੂਲੇ ਝੂਲੇ, ਘੈਂਟਾ ਕੰਮ ਪੂਰਾ ਸਿਰੇ ਆ। ਚੱਲਦੇ ਆ। ਤੇ ਜਵਾਕਾਂ ਵਾਲੇ ਨੇ ਜੀ ਝੂਟੇ ਲੈਣੇ ਨੇ ਟਵਾਣੇ।
ਲੈ ਫੜਾ ਲੈ।
ਤੇ ਚੜੋਲ ਚੜੂਲ ਹੁੰਦੇ ਨੇ ਵੱਡਿਆਂ ਵਾਲੇ ਵੈਸੇ।
ਆਹੇ ਜਵਾਕ ਆ ਨਾ ਆਪਣਾ ਸੁਖਪ੍ਰੀਤ, ਜਵਾਕ ਆ, ਉਹ ਕਹਿੰਦਾ ਮੈਂ ਜਵਾਕਾਂ ਲਈ ਤੋਂ ਚੁੰਗਣੀ ਜੀ ਲੈਣੀ ਆ।
ਅੱਛਾ
ਉਹ ਕਹਿੰਦਾ ਮੇਲੇ ਚ ਆਏ ਵੇ ਆ।
ਠੀਕ ਹੈ, ਟਵਾਣਾ ਲੈ ਕੇ ਦਊ।
ਹਾਂ, ਮੈਂ ਲੈ ਕੇ ਦੇਣੀ ਆ ਇਹਨੂੰ। ਹੁਣ ਦੁੱਧ ਮਿਲੂਗਾ ਤਾਂ ਹੀ ਵਿਚਾਰੇ ਨੂੰ ਦੁੱਧ ਪਿਲਾਵਾਂਗਾ।
ਠੀਕ ਹਾਂ। ਲਓ ਜੀ, ਕਰ ਲਈ ਐਂਟਰੀ ਮੇਲੇ 'ਚ। ਇਹ ਤੇ ਬੈਠੀ ਟਵਾਣੇ
ਉਹ ਤਾਂ ਉਹ ਤੇ ਬੈਠਾ ਸੀਗਾ ਜਿਹੜਾ ਪੁੱਠਾ
ਕਿਤੇ ਉਹਦੇ ਤੇ ਉਹਦਾ ਖਤਰਨਾਕ ਆ। ਤੇ ਇੱਧਰ ਆ ਗਏ ਝੂਲੇ ਬੱਚਿਆਂ ਵਾਲੇ ਘੋੜੇ।
ਕਹਿੰਦਾ ਮੈਂ ਵੀ ਬੈਠਣਾ ਏ, ਕਹਿੰਦਾ ਇਹਦਾ ਦਿਲ ਕਰਦਾ, ਕਹਿੰਦਾ ਮੈਂ ਵੀ ਬੈਠਣਾ ਏ ਝੂਲਿਆਂ ਦੇ ਵਿੱਚ। ਨਹੀਂ ਬਹਿ ਜਾ ਤੂੰ ਯਾਰ, ਵਿਚਾਰਾ ਰੋਈ ਜਾਂਦਾ।
ਤੈਂ ਬੈਠਣਾ, ਤੈਨੂੰ ਬਣਾਉਣੇ ਆ। ਤੇ ਹੌਲੀ ਹੌਲੀ ਭਖਦਾ ਹੁੰਦਾ ਹਲੇ ਕੰਮ, ਸਟਾਰਟ ਜਾ ਹੁੰਦਾ ਸ਼ਾਮ ਨੂੰ। ਬਾਕੀ ਚੰਡੋਲ ਵੀ ਹਲੇ ਖਾਲੀ ਜਾ ਪਿਆ। ਊਂਠ ਇੱਧਰ ਆ ਗਈਆਂ ਦੁਕਾਨਾਂ ਖਾਣ ਪੀਣ ਵਾਲੀਆਂ। ਆਹ ਵਧੀਆ ਸਿਸਟਮ ਆ, ਆਹ ਆਹ ਘੈਂਟ ਆ।
ਨਾ ਨਾ ਟਵਾਣੇ, ਜਿਵੇਂ ਹੁਣ ਪਿੰਡ ਵਾਲੇ ਮੇਲਿਆਂ ਦਾ ਤੇ ਇਹ ਮੇਲਿਆਂ ਦਾ ਹਨਾ, ਇਹ ਇਹ ਆਰਟੀਫਿਸ਼ਲ ਆ, ਉਹ ਅਸਲੀ
ਹਾਂ ਹਾਂ, ਉਹ ਚੀਜ਼ ਤਾਂ ਫਿਰ ਹੈ। ਨਾਲੇ ਮ- ਮਹਿੰਗਾ ਵੀ ਹੁੰਦਾ ਉਹ, ਨਾਲੇ ਮਹਿੰਗਾ ਵੀ ਹੁੰਦਾ,
ਹੈ। ਨਾਲੇ ਜਲੇਬੀਆਂ ਜਲੂਬੀਆਂ ਉਰੇ ਦੱਸ ਕਿੱਥੇ ਜਲੇਬੀਆਂ ਨੇ। ਸਹੀ ਗੱਲ ਹੈ।
ਨਾਲੇ ਟਿਕਟ ਲਓ, ਨਾਲੇ ਉੱਥੇ ਫ੍ਰੀ ਇੰਜੋਏ।
ਹੈਂ ਹਾਂ, ਇੰਜੋਏ। ਇਹ ਆਇਆ ਇੱਕ ਬਸ ਆਇਆ ਵੀ ਮਨੋਰੰਜਨ ਕਰਨ ਨੂੰ ਆ ਵੀ ਬਸ ਇੱਕ ਮਨੋਰੰਜਨ ਕਰ ਲਿਆ, ਪਰ ਅਸਲੀ ਮੇਲੇ ਤਾਂ ਪਿੰਡ ਵਾਲੇ ਹੀ ਹੁੰਦੇ ਨੇ। ਭੂਤ ਬੰਗਲਾ ਸਾਹਮਣੇ ਹੈਗਾ ਬਣਿਆ ਹੋਇਆ ਭੂਤ ਬੰਗਲਾ।
ਹੁਣ ਤਾਂ ਇਹਨਾਂ ਨੇ ਉਹ ਕਰਿਆ ਵਾ, ਚੇਂਜ ਕਰਿਆ ਵਾ ਪਿਛਲੀ
ਹੂੰ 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 ਪਹਿਲਾਂ ਨੂੰ ਹਾਂ, ਪਿਛਲੀ ਪਿਛਲੀਆਂ ਵਾਰਾਂ ਨੂੰ ਬਹੁਤ ਚੇਂਜ ਕਰਿਆ ਹੋਇਆ ਯਾਰ। ਇੱਕ ਤਾਂ ਗਾਣੇ ਲਾਏ ਹੋਏ ਨੇ, ਕਾਪੀਰਾਈਟ ਪਾਉਣਗੇ। ਕੀ ਆ ਟਵਾਣੇ?
ਆ ਸਾਰੇ ਗਲਾਸ ਗੇਰੋਗੇ, ਦੋ ਸੌ ਰੁਪਇਆ ਨਾਮ ਆ।
ਅੱਛਾ, ਕਿੰਨੇ ਰੁਪਈਆਂ ਚ? ਅੱਛਾ, ਬਾਈ ਕਹਿੰਦਾ ਪੰਜਾਹ ਰੁਪਈਏ ਚ ਇੱਕ ਵਾਰ ਸਾਰੇ ਗਲਾਸ ਸੱਟਣੇ ਨੇ ਬਾਲ ਨਾਲ, ਡਿੱਗ ਜਾਣਗੇ।
ਗਿਰ ਵੀ ਜਾਣਗੇ, ਰਿਸਕ ਵੀ ਆ।
ਆਹ ਦੇਖੋ ਵੀ ਐਂ ਚੱਲਦੇ ਨੇ ਝੂਲੇ, ਤੇ ਸਿਰ ਘਮਾਉਣ ਵਾਲਾ ਪੂਰਾ ਕੰਮ ਐਨ। ਹੁਣ ਆਪਾਂ ਆ ਗਏ ਦੂਸਰੇ ਪਾਸੇ ਤੇ ਇੱਧਰ ਕੱਪੜਿਆਂ ਵਾਲਾ ਸੈਕਸ਼ਨ ਆ ਸਾਰਾ। ਦੇਖੋ ਆ ਕੱਪੜੇ ਲਾਏ ਹੋਏ ਨੇ ਲਾ ਕੇ ਦੁਕਾਨਾਂ ਬਣਾ ਕੇ। ਬਾਕੀ ਉਹ ਜਿਹੜਾ ਸੋਹਣਾ ਉੱਪਰ ਮਤਲਬ ਤੰਬੂਆਂ ਜਿਹਾ ਵਾਂਗ ਬਣਾਏ ਨੇ ਨਾ ਚਿੱਟੇ ਚਿੱਟੇ ਜਿਹੇ ਉੱਪਰੋਂ, ਉਹ ਡਿਜ਼ਾਈਨ ਬਹੁਤ ਸੋਹਣਾ ਲੱਗਿਆ ਮੈਨੂੰ ਨਾ ਦੁਕਾਨਾਂ ਦੇ ਉੱਪਰ ਬਣਾਏ ਹੋਏ ਨੇ ਜਿਹੜੇ। ਅਤੇ ਆਹ ਇੱਧਰ ਸਾਹਮਣੇ ਚੱਲਦੇ ਹਾਂ, ਬਰਤਨ ਨੇ ਬਹੁਤ ਸੋਹਣੇ ਸੋਹਣੇ, ਬਰਤਨਾਂ ਦੇ ਉੱਪਰ ਕਲਾ ਕਰੀ ਹੋਈ ਆ। ਦੇਖੋ ਤੁਸੀਂ, ਬਹੁਤ ਸੋਹਣੇ ਬਰਤਨ ਲੱਗੇ ਮੈਨੂੰ ਇਹ ਦੇਖਣ ਨੂੰ। ਆਹ ਬਲੂ ਜਿਹਾ ਕਲਰ ਵਾਲਾ ਬਹੁਤ ਸੋਹਣਾ ਲੱਗਿਆ ਯਾਰ। ਇਹ ਕਰੋਕਰੀ ਦਾ ਸਮਾਨ ਆ ਸਾਰਾ। ਇੱਧਰ ਕੱਪ ਵਗੈਰਾ ਆ ਗਏ, ਪਲੇਟਾਂ।
ਤੇ ਜਿਵੇਂ ਜਿਵੇਂ ਸ਼ਾਮ ਹੋਈ ਜਾਣੀ, ਉਵੇਂ ਉਵੇਂ ਲਾਈਟਾਂ ਲਾ ਕੇ ਐਨ ਗੱਲ ਬਣਾ ਦਿੰਦੇ ਨੇ ਪੂਰੀ। ਦੇਖੋ ਜਿਵੇਂ ਹੁਣ ਉਹ ਚੰਡੋਲਾਂ ਤੇ ਝੂਲਿਆਂ ਤੇ ਸਾਰੀਆਂ ਲਾਈਟਾਂ ਲਾਤੀਆਂ ਦੁਕਾਨਾਂ ਤੇ, ਫੇਰ ਐਨ ਗੱਲ ਸਿਰਾ ਲੱਗਦੀ ਹੈ। ਇੱਧਰਲੇ ਸਾਈਡ ਵੀ ਆ, ਬਾਕੀ ਹੋਰ ਝੂਲੇ ਆ ਗਏ ਝੂਟੇ ਲੈਣ ਨੂੰ, ਜੇ ਤੁਸੀਂ ਝੂਟੇ ਲੈਣ ਦੇ ਸ਼ੌਕੀਨ ਹੋ, ਜਿਵੇਂ ਚੰਡੋਲ ਤੇ ਆ। ਬਾਕੀ ਸਾਹਮਣੇ ਉਹ ਦੇਖੋ ਜਿਵੇਂ ਘੁੰਮਣ ਜਿਹੇ ਵਾਲੇ ਨੇ, ਇਹ ਸਾ ਕੰਮ ਇਹ ਸਾਰਾ ਕਰਨ ਦੇ ਸ਼ੌਕੀਨ ਹੋ ਤਾਂ ਤੁਸੀਂ ਤੁਸੀਂ ਇੱਥੇ ਆ ਸਕਦੇ ਹੋ। ਇੰਜੋਏ ਕਰਨ ਲਈ, ਟਾਈਮ ਸਪੈਂਡ ਕਰਨ ਲਈ ਘੈਂਟ ਚੀਜ਼ ਹੈ ਇਹ ਬਹੁਤ। ਉਹ ਸਾਹਮਣੇ ਦੇਖੋ ਜਿਵੇਂ ਗੱਡੀਆਂ ਇੱਕ ਦੂਜੇ ਦੇ ਵਿੱਚ ਮਾਰਨ ਵਾਲਾ ਘੈਂਟ ਆ ਕੰਮ, ਉਹ ਵੀ ਵਧੀਆ ਲੱਗਿਆ। ਘੁੰਮ ਲਿਆ ਬਾਈ ਮੇਲਾ ਸਾਰਾ, ਹੁਣ ਕਰਨ ਲੱਗਿਆ ਵਾਪਸੀ, ਫਿਰ ਪਿੰਡ ਜਾਣਾ ਯਾਰ ਵਾਪਸ, ਲੇਟ ਹੋ ਜਾਂਗੇ, ਪਹੁੰਚਣਾ ਵੀ ਹੈ ਪਿੰਡ। ਕੀ ਹੋ ਗਿਆ ਬੈਗ 'ਚ? ਪਾਣੀ। ਤੇ ਮੇਲਾ ਸਾਰਾ ਘੁੰਮ ਲਿਆ, ਦਿਖਾਤਾ ਤੁਹਾਨੂੰ ਸਾਰਾ, ਮੈਨੂੰ ਵੀ ਦੇ ਦੀ। ਮੇਲੇ ਤੋਂ ਆਪਾਂ ਆ ਗਏ ਸੀਗੇ ਤੇ ਹਨੇਰਾ ਹੁੰਦਾ ਸੀ ਯਾਰ, ਫਿਰ ਪਿੰਡ ਵੀ ਵਾਪਸ ਜਾਣਾ। ਹੁਣ ਵੀ ਸਾਢੇ ਸੱਤ ਦਾ ਟਾਈਮ ਹੋ ਗਿਆ, ਪੂਰਾ ਹਨੇਰਾ। ਤੇ ਹੁਣ ਜਾ ਰਹੇ ਹਾਂ ਟਿਵਾਣੇ ਨੂੰ ਘਰੇ ਛੱਡ ਕੇ, ਫਿਰ ਮੈਂ ਪਿੰਡ ਨੂੰ ਵਾਪਸੀ ਕਰੂੰਗਾ। ਹਲੇ ਵੀ ਲੱਗ ਜਾਣਾ ਅੱਧਾ ਘੰਟਾ ਇੱਥੋਂ ਨਿਕਲਣ ਨੂੰ। ਤੇ ਮੇਲਾ ਘੈਂਟ ਸੀ ਘੁੰਮਣ ਵਾਲਾ, ਤੇ ਬਾਕੀ ਘੈਂਟ ਆ ਕੰਮ ਹੁਣ ਪੂਰਾ। ਪਟਿਆਲੇ 'ਚ ਆਹ ਟਾਈਮ ਪੂਰੀ ਰੌਣਕ ਹੁੰਦੀ ਹੈ। ਫੁਹਾਰਾ ਚੌਂਕ ਪਹੁੰਚ ਗਏ। ਆਹ ਲਾਈਟਾਂ ਨੂੰ ਦੇਖੋ ਕੀ ਹੋ ਗਿਆ ਸੜਕ ਵਾਲੀਆਂ ਨੂੰ ਉੱਪਰ ਨੂੰ। ਤੇ ਟਿਵਾਣੇ ਨੂੰ ਮੈਂ ਛੱਡਿਆ ਆ, ਤੇ ਹੁਣ ਆਪਾਂ ਪਿੰਡ ਵੱਲ ਨੂੰ ਚੱਲ ਪਏ, ਮੋਟਰਸਾਈਕਲ ਕਰਤਾ ਪਿੰਡ ਵੱਲ ਨੂੰ ਸਿੱਧਾ। ਟਾਈਮ ਹੋ ਗਿਆ ਸਾਢੇ ਸੱਤ ਦਾ, ਐਂ ਲਾ ਲਓ ਵੀ ਘੰਟਾ ਲੱਗ ਜਾਣਾ, ਸਾਢੇ ਅੱਠ ਵਜੇ ਪਿੰਡ ਪਹੁੰਚਾਂਗੇ।
ਹਾਂਜੀ, ਮੈਂ ਆ ਗਿਆ ਘਰੇ ਤੇ ਦੇਖ ਲਓ ਵੀ ਹੁਣ ਨੌ ਵੱਜ ਗਏ, ਨੌ ਵੱਜਣ 'ਚ ਬਸ ਦਸ ਮਿੰਟ ਰਹਿ ਗਏ। ਹੁਣ ਜਾ ਕੇ ਮੈਂ ਪਿੰਡ ਪਹੁੰਚਿਆ। ਕਾਫੀ ਟਾਈਮ ਲੱਗ ਜਾਂਦਾ, ਕੁਛ ਰਾਤ ਨੂੰ ਲਾਈਟਾਂ ਪੈਣ ਲੱਗ ਜਾਂਦੀਆਂ ਨੇ, ਤਾਂ ਉਸ ਕਰਕੇ ਹੌਲੀ ਹੌਲੀ ਆਇਆ, ਆਰਾਮ ਨਾਲ ਆਇਆ। ਬਾਕੀ ਘੈਂਟ ਰਿਹਾ ਅੱਜ ਦਾ ਦਿਨ, ਤਿੰਨ ਚਾਰ ਕੰਮ ਕਰਨ ਵਾਲੇ ਸੀ, ਉਹ ਕੀਤੇ ਪਟਿਆਲੇ ਤੇ ਨਾਲੇ ਬਹਾਨੇ ਨਾਲ ਘੁੰਮੇ। ਸੋ ਇਹ ਸੀ ਬਲੌਗ ਆਪਣਾ ਅੱਜ ਦਾ, ਇੰਜੋਏ ਕੀਤਾ ਫੁੱਲ। ਉਮੀਦ ਕਰਦੇ ਹਾਂ ਤੁਹਾਨੂੰ ਵੀ ਬਲੌਗ ਪਸੰਦ ਆਇਆ ਹੋਊਗਾ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਕਰਿਓ ਸਬਸਕ੍ਰਾਈਬ। ਮਿਲਦੇ ਹਾਂ ਨੈਕਸਟ ਬਲੌਗ 'ਚ। ਉਰੇ ਤੱਕ ਆਪਣਾ ਬਲੌਗ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਠੀਕ ਹੈ ਜੀ, ਬਾਏ ਬਾਏ।